ਕਿੰਨਾ ਰਿਕਾਰਡ ਦੱਸਿਆ ਇਹਦਾ?
21.5 ਕਿਲੋ ਬਾਈ।
ਆ 21.5 ਕਿਲੋ ਦਾ ਬਾਈ ਕਹਿੰਦਾ ਦੂਜੇ ਸੂਏ ਦਾ ਰਿਕਾਰਡ ਆ। ਲੈ ਵੀ ਸੱਜਣੋ, ਚਾਰ ਨਾ ਇਹ ਮੰਨ ਲਓ ਵੀ ਅੱਜ ਮੌੜ ਖੁਰਦ ਵਾਲਿਆਂ ਕੋਲੇ ਨਾ ਤੋਹਫੇ ਪੀਸ ਲੱਗਿਆ ਦਿਖਾਉਣ, ਬਾਈ ਪਾਲ ਹੋਰਾਂ ਕੋਲੇ ਪਹੁੰਚੇ ਆ ਤੇ ਬਹੁਤ ਟੌਪ ਦੇ ਪਸ਼ੂ ਰੱਖਦੇ ਆ ਬਾਈ ਹੋਰੀ। ਇੱਕ ਪਹਿਲਣ ਕੱਟੀ ਤਾਜੀ ਸੂਈ ਤੇ ਦੋ ਇਹ ਮੰਨ ਲਓ ਵੀ ਰਿਕਾਰਡ ਵਾਲੀਆਂ ਝੋਟੀਆਂ ਦਿਖਾ ਦਾਂਗੇ, ਬਹੁਤ ਕਮਾਲ ਦੀਆਂ। ਗੱਲਬਾਤ ਬਾਈ ਨਾਲ ਕਰਾ ਦਾਂਗੇ। ਆ ਜਾ ਗਰੀ, ਲਿਆ ਕੈਮਰਾ ਉਰਲੇ ਬੰਨੇ। ਪਿੰਡ ਮੌੜ ਖੁਰਦ, ਮੌੜ ਮੰਡੀ ਦੇ ਬਿਲਕੁਲ ਨਾਲ ਆ ਗਿਆ ਤੇ ਜ਼ਿਲ੍ਹਾ ਆ ਗਿਆ ਬਾਈ ਹੋਰਾਂ ਦਾ ਬਠਿੰਡਾ। ਤੇ ਗੱਲਬਾਤ ਬਾਈ ਨਾਲ ਕਰਾ ਦਾਂਗੇ ਤੇ ਇਦਾਂ ਦੇ ਨਾ ਤੋਹਫੇ ਪੀਸ ਦਿਖਾ ਦਾਂਗੇ, ਜਿਵੇਂ ਆਹ ਝੋਟੀ ਖੜੀ ਆ। ਆ ਜਾਓ ਜੀ। ਹੋਰ ਬਾਈ ਕੀ ਹਾਲ ਹੈ?
ਵਧੀਆ ਬਾਈ, ਵਧੀਆ GuRi।
ਚੜ੍ਹਦੀ ਕਲਾ?
ਹਾਂ ਬਾਈ।
ਚੱਲਦਾ ਮਾਰੋ ਮਾਰ ਕੰਮ?
ਹਾਂ ਹਾਂ, ਵਧੀਆ ਬਾਈ, ਮਾਲਕ ਦੀ ਕਿਰਪਾ ਹੈ ਸੱਚੇ ਪਾਤਸ਼ਾਹ ਦੀ।
ਠੀਕ ਹੈ ਗੱਲ ਆ। ਬੋਲ ਨੰਬਰ ਤੇਰਾ।
ਨੰਬਰ ਹੈਗਾ ਬਾਈ ਆਪਣਾ 83607 38157।
ਹਾਂਜੀ। 83607
38157।
38157। ਪਹਿਲੀ ਮੂਰੇ ਇਹ ਕਹਿ ਸਕਦੇ ਆ ਵੀ ਜਿਵੇਂ ਰੇਲ ਦੇ ਮੂਰੇ ਕਹਿ ਲਈ ਇੰਜਣ ਲਾਇਆ ਹੁੰਦਾ ਹਨਾ, ਇੰਜਣ ਹੀ ਲਾ ਲਿਆ ਮੂਰੇ ਅੱਜ ਆਪਾਂ ਨੇ ਹਨਾ। ਆ ਜਾ ਗਰੀ, ਮਾਰ ਕੈਮਰਾ ਆਰਡਰ ਤੇ ਮਾਰ ਪਹਿਲਾਂ, ਇਹ ਆਰਡਰ ਕੁਆਲਿਟੀ ਕਰਾ ਦੇ, ਇੱਥੋਂ ਕਰਾ ਦੇ ਚੈੱਕ, ਇਹ ਇੱਥੋਂ ਮਾਰ ਦੇ ਕੈਮਰਾ। ਕੀ ਡਿਟੇਲ ਆ ਬਾਈ ਇਹਦੀ? ਆ ਜਾ, ਆ ਜਾ ਪਹਿਲਵਾਨਾ।
ਡਿਟੇਲ ਬਾਈ ਇਹਦਾ 21.5 ਕਿਲੋ ਦੁੱਧ ਦਿੱਤਾ ਹੋਇਆ ਦੂਜੇ ਸੂਏ।
21.5?
ਹਾਂ, ਪੂਰਾ ਜਮਾ।
ਠੀਕ ਹੈ ਗੱਲ ਆ। ਹੁਣ ਗੱਭਣ?
ਕੰਡੇ ਧਰਨ। ਹੁਣ ਗੱਭਣਾ ਬਸ ਐ ਮੰਨੋ ਬਾਈ, ਅੱਜ ਸੂ ਸਕਦੀ ਹੈ, ਕੱਲ ਨੂੰ ਸੂ ਸਕਦੀ ਹੈ, ਦਿਨ ਪੂਰੇ ਹੈ।
ਠੀਕ ਹੈ ਗੱਲ ਆ।
ਹਾਂ।
ਆ ਵਜਨ ਵੀ ਸੱਜਣੋ ਫੁੱਲ ਤੇ ਥਣ ਲੇਵੇ ਦੀ ਬਾਹਲੀ ਕਮਾਲ ਦੀ ਆ। ਤੇ ਬਾਕੀ ਇਹਦਾ ਤਾਂ ਬਾਈ ਜੇ ਕਹਿ ਲਈਏ ਹਨਾ, ਇਹਦਾ ਆਰਡਰ ਹੀ ਗਵਾਹੀ ਭਰਦਾ ਵੀ ਕਿੰਨੇ ਕੁ ਦੁੱਧ ਵਾਲੀ ਆ।
ਹਾਂਜੀ ਹਾਂ।
ਹਾਂ, ਬਹੁਤ ਕਮਾਲ ਦੀ ਝੋਟੀ ਆ ਗਈ। ਸੂਆ ਕਿਹੜਾ ਸੂੰਦੀ ਆ ਬਾਈ?
ਸੂਆ ਤੀਜਾ ਸੂ ਬਾਈ।
ਠੀਕ ਆ ਗੱਲ, ਤੀਜਾ ਸੂਆ ਤੇ ਬਾਕੀ ਬਾਡੀ ਇਹ ਕਹਿ ਸਕਦੇ ਆ ਵੀ ਫੁੱਲ ਚੜਾਈ ਵਾਲੀ ਤੇ ਫੁੱਲ ਵਜਨ ਵਾਲੀ ਆ ਗਈ। ਬਾਕੀ ਗਾਂ ਵਾਲੇ ਬੰਨਿਓ ਲੇਵਾ ਵੀ ਬੜਾ ਕਮਾਲ ਦਾ ਰੱਖਦੀ ਆ ਤੇ ਮੱਝ ਵੀ ਬਾਈ ਯਾਰ ਇਹ ਕਹਿ ਸਕਦੇ ਆ ਸਿਰਾ ਸਾਟੀ ਲਿਆਂਦੀ ਆ ਲੱਭ ਕੇ ਹਨਾ।
ਸਿਰਾ ਸੈੱਟ ਤਾਂ ਬਾਈ ਤੈਨੂੰ ਦੱਸਿਆ ਨਾ ਮੈਂ ਵੀ ਆਪਾਂ ਜਿਹੜੇ ਬੰਦੇ ਤੋਂ ਲਿਆਉਨੇ ਆ, ਇਹ ਤੋਂ ਆਪਾਂ ਪਿਛਲੇ ਸਾਲ ਲਿਆਏ ਸੀ ਦੋ ਝੋਟੀਆਂ।
ਹਾਂਜੀ, ਠੀਕ ਆ ਜੀ,
ਵਧੀਆ, ਮਤਲਬ ਆਪਾਂ ਨੂੰ ਪੂਰੀ ਜਿਹਦੇ ਕੋਲੇ ਗਾਹਾਂ ਗਈਆਂ, ਉਹਨਾਂ ਨੇ ਆਪਾਂ ਨੂੰ ਪੂਰੇ ਮਾਨਤਾਨ ਆਪਣਾ ਕਰਿਆ ਯਾਰ, ਕਹਿੰਦੇ ਬਾਈ ਇਹੋ ਜਿਹੀਆਂ ਮੈਸਾਂ ਸਾਨੂੰ ਜ਼ਿੰਦਗੀ 'ਚ ਨਹੀਂ ਮਿਲੀਆਂ ਕਿਤੇ।
ਠੀਕ ਆ ਗੱਲ ਆ,
ਤੇ ਮੈਂ ਪੂਰੇ ਤਾਨੇ ਮਿਹਣੇ ਦਿੱਤੇ ਉਹਨੂੰ, ਫੇਰ ਮੈਸਾਂ ਦਿੱਤੀਆਂ ਉਹਨੂੰ ਦੋਨੇ ਇਹ।
ਠੀਕ ਆ ਗੱਲ ਆ। ਤੇ ਬਾਕੀ ਲੇਵਾ ਤਾਂ ਇਹ ਕਹਿ ਸਕਦੇ ਆ ਬਾਈ ਯਾਰ ਪੰਡ ਲੇਵੇ ਵਾਲਾ ਸਿਸਟਮ ਹੀ ਆ ਨਾ।
ਬਾਈ ਤੂੰ ਐ ਮੰਨ ਲੈ ਹਜੇ ਤਾਂ ਇਹਨੇ ਸੂਣਾ, ਹੋ ਸਕਦਾ ਤੜਕੇ ਨੂੰ ਸੂਵੇ, ਕੱਲ ਨੂੰ ਸੂਵੇ, ਬੈਠਾ ਕੀ ਜਾਣਾ ਭਾਂਡਾ ਲੈ ਕੇ ਤੂੰ।
ਠੀਕ ਹੈ, ਠੀਕ ਹੈ ਗੱਲ।
ਹਾਂ,
ਤੇ ਉਹੀ ਗੱਲ ਆ ਵੀ ਡੂਡਾ ਮਾਰ ਦੂ, ਡਬਲ ਵਾਲਾ ਕੰਮ ਹੀ ਕਰ ਦੂ ਥੱਲਿਓਂ।
ਜਮਾ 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 ਬਾਈ।
ਕਿੰਨਾ ਰਿਕਾਰਡ ਦੱਸਿਆ ਇਹਦਾ?
21.5 ਕਿਲੋ ਬਾਈ।
ਆ 21.5 ਕਿਲੋ ਦਾ ਬਾਈ ਕਹਿੰਦਾ ਦੂਜੇ ਸੂਏ ਦਾ ਰਿਕਾਰਡ ਆ ਤੇ ਤੀਜੇ ਵਾਸਤੇ ਝੋਟੀ ਤਿਆਰੀ 'ਚ ਆ ਤੇ ਪਿਓਰ ਹਰਿਆਣੇ ਦੀ ਆ, ਇਹ ਚੀਜ਼ ਦੀ ਗਾਰੰਟੀ ਰਹੂਗੀ। ਤੇ ਇੱਥੋਂ ਨਾ ਕਰੀ ਇਹਦਾ ਕੋਈ ਲੇਵਾ ਕਰਾ ਦੀ ਚੈੱਕ, ਸੈੱਟ ਵਾਲੀ ਖੜੀ ਆ, ਇਹ ਇੱਥੋਂ ਦਿਖਾ ਦੀ ਲੇਵੇ ਦੀ ਗੱਲਬਾਤ। ਬਟਨ ਵਾਲਾ ਲੇਵਾ ਆ ਗਿਆ ਤੇ ਫੁੱਲ ਚੜਾਈ ਵਾਲਾ ਲੇਵਾ ਆ ਗਿਆ, ਉਹ ਨਹੀਂ ਕਹਿ ਸਕਦੇ ਵੀ ਯਾਰ ਭੀੜਾ ਜਾਂ ਲੇਵਾ। ਤੇ ਬਾਕੀ ਉੱਤੋਂ ਚੜਾਈ ਦਿਖਾ ਦੇ ਕਿੰਨੀ ਚੜਾਈ ਆ ਝੋਟੀ ਦੀ। ਪਾਲ ਬਾਈ ਪੈਸੇ ਦੇ।
ਪੈਸੇ ਬਾਈ ਇਹਦਾ 3 ਲੱਖ ਰੁਪਈਆ ਵੀਰੇ।
ਮੈਂ ਕਹਿੰਦਾ ਅੱਜ ਦੇ ਲਾਟ ਚੋਂ ਸਭ ਤੋਂ ਮਹਿੰਗੀ ਆ ਨਾ, ਅੱਜ ਦੇ ਲਾਟ ਚੋਂ ਸਭ ਤੋਂ ਮਹਿੰਗੀ ਆ।
ਹਾਂ ਹਾਂ ਹਾਂ
ਤੇ ਰੁਪਈਆ ਲੈਣਾ ਬਾਈ ਕਹਿੰਦਾ 3 ਲੱਖ ਤੇ ਕੁਆਲਿਟੀ ਤੁਹਾਨੂੰ ਹਰੇਕ ਪੱਖ ਤੋਂ ਕਰਾਤੀ ਚੈੱਕ। ਤੇ ਜੇ ਗੱਬਣੇ ਜਾਂਦੀ ਆ ਥਣਾਂ ਦੀ ਓਟ ਰਹੂਗੀ।
ਹਾਂ ਬਾਈ, ਫੁੱਲ ਥਾਣ ਭਾਰ ਬੋਝ ਹਰੇਕ ਚੀਜ਼ ਦੀ ਓਟ ਹੋਊ ਪੂਰੀ ਜਮਾ।
ਠੀਕ ਹੈ ਗੱਲ। ਤੇ ਹੁਣ ਤੋਰ ਭਲਵਾਨਾ 2 ਨੰਬਰ ਵਾਲੀ ਆ, ਇਹਦੇ ਮਾਰ ਗਿਆ ਰੀ ਕੈਮਰਾ, ਸਿੰਗ ਬੰਦ ਆ ਗਿਆ ਜਮਾ।
ਤੇ ਬਾਡੀ ਇਹਦੀ ਵੀ ਕਹਿ ਸਕਦੇ ਆ ਵੀ ਇੱਕ ਨੰਬਰ ਵਾਲੀ ਨੂੰ ਇੰਚ ਡੂਢ ਇੰਚ ਉੱਚੀ ਹੋਊਗੀ ਹਨਾ।
ਇੱਕੇ ਘਰੋਂ ਹੀ ਆਈਆਂ ਬਾਈ ਇਹ ਗੁਰੀ।
ਜੋੜਾ ਆ ਉਹ ਤਾਂ ਯਾਰ ਬੰਦਾ ਇਹ ਕਹਿ ਸਕਦੇ ਆ ਵੀ।
ਹਾਂ ਜੋੜਾ। ਪਹਿਲਾਂ ਆਹ ਜਿਹੜੀ ਇੱਕ ਨੰਬਰ ਤੇ ਦਿਖਾਈ ਆ, ਇਹ ਲਈ ਬਰਿਆ ਤਰਿਆ ਕੇ ਮਸਾਂ ਫੇਰ ਇਹ ਤੇ ਹੱਥ ਧਰਿਆ
ਹਾਂਜੀ, ਠੀਕ। ਫੇਰ ਆ ਬੰਦਾ ਇਹ ਕਹਿ ਸਕਦਾ ਵੀ ਯਾਰ ਕਰਮ ਵਾਲਾ ਬੰਦਾ ਜਿਹਦੇ ਘਰੇ ਆਪਾਂ ਕਹਿੰਦੇ ਨੇ ਪਹਿਲਵਾਨ ਪੈਦਾ ਹੋਣ ਵਾਲਾ ਕੰਮ ਹੀ ਆ ਵੀ ਦੋ ਪਹਿਲਵਾਨ ਇਕੱਠੀ ਲਈ ਫਿਰਦਾ।
ਬਾਈ। ਮੈਂ ਉਹਦੇ ਕੋਲੇ ਆ ਮੰਨੋ ਤਿੰਨ ਤਿੰਨ ਤੋਂ ਪਾਰ ਹੀ ਹੁੰਦੀਆਂ। 8 ਲੱਖ ਤੇ 60 ਹਜ਼ਾਰ ਦੀ ਝੋਟੀ ਵੇਚੀ ਉਹਨੇ, 4 ਕੁ ਮਹੀਨੇ ਹੋਏ ਆ ਬੰਦੇ ਨੂੰ।
ਠੀਕ ਆ ਗੱਲ। ਇਹਦਾ ਸੂਆ ਬਾਈ?
ਇਹਦਾ ਦੂਜਾ ਬਾਈ।
ਦੂਜਾ ਸੂਆ, ਤੇ ਕਹਿ ਲਈਏ ਵੀ ਫੁੱਲ ਚੰਗੀ ਕੇਅਰ ਨਾਲ ਤਿਆਰ ਕਰੀਆਂ ਹੋਈਆਂ ਹਨਾ।
ਮਹਾ ਬਾਈ ਜਮਾ ਮੰਨ ਲਾ ਬੰਦੇ ਦੀਆਂ ਰੀਝਾਂ ਲਾ ਕੇ ਤਿਆਰ ਕਰਦਾ ਯਾਰ, ਕੱਚੀਆਂ ਲੈਂਦਾ ਉਹ ਮਹੀਨਾ ਮਹੀਨਾ।
ਠੀਕ ਹੈ ਗੱਲ, ਠੀਕ ਹੈ ਗੱਲ। ਲਿਆ ਲਿਆ ਉਰਲੇ ਬੰਨੇ ਲਿਆ, ਉਹ ਉਤਲੇ ਪਾਸੇ ਹੋ ਜਾ, ਫੇਸ ਦੇ ਉਤਲੇ ਪਾਸੇ। ਇਹ ਇੱਥੋਂ ਇੱਥੋਂ ਦਿਖਾ ਦੇ ਫੇਸ, ਉਧਰਲੇ ਬੰਨੇ ਮਰਵਾ ਦੇ ਕੈਮਰਾ। ਕਿੰਨੇ ਦਿਨ ਕੱਢੂ ਬਾਈ?
ਇਹ ਵੀ ਬਾਈ ਬਸ ਐ ਮੰਨੋ ਇੱਕ ਦੋ ਦਿਨ।
ਠੀਕ ਹੈ ਗੱਲ, ਇੱਕ ਦੋ ਦਿਨ ਕੱਢ ਦੂ।
ਹਾਂ, ਹੋ ਸਕਦਾ ਅੱਜ ਰਾਤ ਨੂੰ ਸੂਪੇ ਨਹੀਂ, ਕੱਲ ਨੂੰ ਤਾਂ ਪੱਕਾ ਹੀ।
ਤੇ ਊਂ ਢਿੱਲ ਬਲ ਤਾਂ ਲੱਗਦੇ ਨੇ ਵੀ ਯਾਰ 5-4 ਦਿਨ ਕੱਢ ਦੂਗੀ,
ਮਹਾ ਬਾਈ ਜਮਾ ਐ ਹੋ ਸਕਦਾ ਬਾਈ, ਪਸ਼ੂ ਦਾ ਕੀ ਪਤਾ।
ਕਈ ਵਾਰੀ ਗੱਡੀ ਗੁੱਡੀ ਚੜ ਕੇ ਹਨਾ।
ਹਾਂ ਜਮਾ ਬਾਈ ਮਹਾ ਹਰਿਆਣੇ ਦਾ ਯਾਰ ਵਿਦ ਪ੍ਰੂਫ ਦੇਵਾਂਗੇ ਆਪਾਂ ਬੰਦਿਆਂ ਦੇ, ਵੀਡੀਓ ਉਹਨਾਂ ਦੇ ਘਰ ਦੀਆਂ ਬਣੀਆਂ ਹੋਈਆਂ ਆਪਣੇ ਕੋਲੇ।
ਤੇ ਹਰਿਆਣੇ ਦੀ ਗਾਰੰਟੀ ਰੂ ਪਾਲ ਬਾਈ? ਠੀਕ ਠੀਕ ਹੈ ਗੱਲ।
ਹਾਂ, ਆਪਾਂ ਬਾਈ ਇੱਧਰ ਨੇੜੇ ਤੇੜੇ ਦਾ ਵਪਾਰੀ ਨੂੰ ਜਾਣਦੇ ਵੀ ਨਹੀਂ GuRi ਕਿਸੇ ਨੂੰ, ਗੱਲ ਮੁਕਾ ਤੂੰ।
ਆ ਲੈ ਚੱਲ ਚੋਬਰਾ ਵੱਡੀ। ਹਾਂਜੀ, ਠੀਕ ਹੈ, ਠੀਕ ਹੈ ਗੱਲ, ਠੀਕ ਹੈ ਜੀ।
ਆਪਾਂ ਹਰਿਆਣੇ 'ਚ ਹੀ ਲਿਆਉਂਦੇ ਆ।
ਆ ਵੱਡੀ ਸੱਜਣ ਹੋਏ ਵੀ ਫੁੱਲ। ਇਹਦਾ ਸੂਆ ਦੂਸਰਾ, ਪਹਿਲਣ ਦਾ ਕਿੰਨਾ ਦੁੱਧ ਦੱਸਿਆ ਇਹਦਾ?
ਦੂਸਰਾ ਬਾਈ ਦੂਸਰਾ। ਪਹਿਲਾਂ ਦਾ ਇਹਦਾ 16.5 ਕਿਲੋ ਤੋਂ ਬਾਹਰ ਬਾਹਰ ਦੁੱਧ ਦੱਸਿਆ ਬਾਈ।
ਆ ਇਹਦੇ ਤਿਲਕਦੀ ਆ ਪਿੰਡੇ ਤੋਂ ਮੱਖੀ, ਜਿਵੇਂ ਕਹਿੰਦੇ ਮੈਂ ਪਿੰਡੇ ਤੋਂ ਮੱਖੀ ਤਿਲਕਣੀ ਚਾਹੀਦੀ ਆ, ਉਹ ਕੰਮ ਹੀ ਆ ਮੱਖੀ ਤਿਲਕਣ ਵਾਲਾ।
ਹਾਂ ਹਾਂ ਹਾਂ
ਥਣਾਂ ਦੀ ਗਾਰੰਟੀ ਰਹੂਗੀ?
ਜਮਾ ਬਾਈ ਜਮਾ, ਥਣਾ ਦੀ ਭਾਰ ਬੋਝ ਦੀ ਹਰੇਕ ਚੀਜ਼ ਦੀ।
ਇਹ ਇੱਥੋਂ ਇੱਥੋਂ ਦਿਖਾ ਗਿਆ ਦੋਨਾਂ ਤੇ ਮਾਰੀ ਕੈਮਰਾ ਇੱਥੋਂ। ਆ ਦੋਨੇ ਰਸ਼ੀਅਨ ਟੈਂਕੀ ਲਿਆਂਦੇ ਆ ਬਾਈ ਕਹਿੰਦਾ ਉਹ ਥਣ ਤੇ ਭਾਲਾ ਉਧਰਲੇ ਦੇ, ਕੋਈ ਮਤਲਬ ਛੋਟਾ ਵੱਡਾ ਤਾਂ ਨਹੀਂ?
ਹਾਂ ਹਾਂ ਭਲਾ ਬਾਈ। ਨਾ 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 ਭਲਾ ਬਾਈ, ਕੋਈ ਕਿਸੇ ਕਿਸਮ ਦਾ ਯਾਰ ਉਹ ਨਹੀਂ ਹੈ।
ਠੀਕ ਆ, ਠੀਕ ਆ। ਲੈ ਇੱਕ ਨੰਬਰ ਵਾਲੀ ਦਿਖਾਈ ਕਿਰਾਂ ਦੀ ਕਿੰਨੀ ਟਿਕਾ ਕੇ ਖੜਦੀ ਆ, ਜਮਾ ਐਨ ਪੈਰ ਖੁੱਲੇ ਕਰਕੇ ਖੜਦੀ ਆ, ਕਿਉਂਕਿ ਲੇਵੇ ਦੇ ਆਕਾਰ ਦੇ ਹਿਸਾਬ ਨਾਲ ਪਸ਼ੂ ਦੀ ਖੜਨੀ ਕਹਿ ਸਕਦੇ ਆ ਜਾਂ ਤੋਰਾ ਕਹਿ ਸਕਦੇ ਆ ਬਾਈ ਹਨਾ।
ਹੂੰ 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 ਹਾਂਜੀ।
ਉਹਦਾ ਰੇਟ ਕੀ ਰਹੂਗਾ ਦੋ ਨੰਬਰ ਵਾਲੀ ਦਾ?
ਉਹਦਾ ਵੀ 3 ਲੱਖ ਰੁਪਈਆ ਬਾਈ ਪੂਰਾ।
ਪੂਰਾ ਤਿੰਨ। ਕਿੰਨਾ ਦੁੱਧ ਦੇਊਗੀ ਉਹ?
ਦੁੱਧ ਬਾਈ ਸਾਡੀ ਉਮੀਦ ਨਾਲ ਤਾਂ 18 ਤੋਂ ਬਾਹਰ ਦਾ ਹੱਕ ਹੈ ਯਾਰ, ਬਾਕੀ ਅਗਲੇ ਦੀ ਸੇਵਾ ਤੇ ਹੈ।
ਉਹਦਾ ਵੀ ਤਿੰਨ ਆ ਤੇ ਇਹਦਾ ਵੀ ਤਿੰਨ ਆ, ਦੋਨਾਂ ਦੇ ਕਿੰਨੇ ਲੱਗੂਗਾ?
ਹਾਂ, ਬਸ ਦੋਨਾਂ ਦਾ ਮਾਨਤਾਨ ਕਰ ਦਾਂਗੇ ਬਾਈ, ਕੋਈ ਗੱਲ ਨਹੀਂ ਜੇ ਕੋਈ ਬੰਦਾ ਆਉਂਦਾ ਜੋੜਾ।
ਕਰਦਾ ਏ ਖੁਸ਼ ਜੇ ਕੋਈ ਸੱਜਣ ਕਹਿ ਲਈਏ ਜੋੜਾ ਲੈ ਜਾਂਦਾ, ਕਿਉਂਕਿ ਜਿਹੜਾ ਲੈ ਕੇ ਜਾਊਗਾ ਦਿਲ ਕਰਕੇ ਪੈਸੇ ਲਾਊ।
ਹਾਂ ਹਾਂ ਕਰ ਦਾਂਗੇ, ਫੁੱਲ ਮਾਨਤਾਨ ਕਰ ਦਾਂਗੇ।
ਮੇਰੇ ਵਰਗੇ ਦੀਆਂ ਲੱਤਾਂ ਕੰਬਣ ਲੱਗ ਜਾਂਦੀਆਂ ਜਦੋਂ ਲੈਣ ਜਾਂਦਾ, ਐਡਾ ਝੋਲਾ ਰੁਪਈਆਂ ਦਾ ਲੱਗਦਾ।
ਹਾਂ ਹੂੰ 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 ਦੁੱਧ ਵੀ ਬਾਈ ਐ ਮੰਨ ਲਾ ਦੋਨਾਂ ਦਾ 40 ਲੀਟਰ ਚੋਲਿਆ ਕਰਨ ਚਾਹੇ ਜੇ ਸੇਵਾ ਕਰਨਗੇ।
ਠੀਕ ਹੈ ਗੱਲ।
ਹਾਂ
ਉਹੀ ਗੱਲ ਆ ਵੀ ਦਿਲ ਲਾ ਕੇ ਖਰੀਦਣੀਆਂ ਪੈਂਦੀਆਂ ਤੇ ਦਿਲ ਧਰ ਕੇ ਕਹਿ ਲਈਏ ਵੀ ਵੇਚਣ ਵਾਲਾ ਕੰਮ ਹੋ ਜਾਂਦਾ ਨਾ ਬਾਈ।
ਹਾਂ
ਉਹੀ ਗੱਲ ਆ, ਮਾੜੇ ਮਾਦੇ ਵਾਲਾ ਬੰਦਾ ਔਖਾ ਹੋ ਜਾਂਦਾ ਸਿਸਟਮ ਆ। ਤੇ ਹੁਣ ਗਰੀ ਇਹਦੀ ਕਰਾ ਦੇ ਬਾਡੀ ਬੂਡੀ ਚੈੱਕ ਤੇ ਵੀ ਝੋਟੀਆਂ ਬਾਡੀ ਦੀਆਂ ਤਾਂ ਇਹ ਕਹਿ ਸਕਦੇ ਆ ਬਾਈ ਬਾਹਲੀਆਂ ਮਜ਼ਬੂਤ ਆ ਹਨਾ।
ਹੂੰ ਹੂੰ ਹੂੰ
ਆ ਜਾ ਭਲਵਾਨਾਂ ਤੋਰ ਖੋਲ ਕੇ, ਐ ਜਿਹਾ ਭਲਵਾਨ ਹੀ ਚਾਹੀਦਾ ਯਾਰ ਇਦਾਂ ਦੀਆਂ ਝੋਟੀਆਂ ਤੋਰਨ ਵਾਸਤੇ, ਮਾੜੇ ਬੰਦੇ ਨੂੰ ਤਾਂ ਖਿੱਚ ਕੇ ਲੈ ਜਾਣਗੀਆਂ ਨਾ।
ਹੋਰ
ਆ ਨੰਬਰ ਤੀਜਾ ਇਹਦਾ ਸੂਆ ਬਾਈ?
ਇਹਦਾ ਦੂਜਾ ਬਾਈ।
ਦੂਸਰਾ ਸੂਆ, ਤੇ ਸਿੰਗੀ ਸੁੰਗੀ ਬੰਦ ਆ ਗਈ ਜਮਾ ਹਨਾ।
ਹਾਂਜੀ ਹਾਂ ਹਾਂ ਹਾਂ
ਸੂਆ ਦੂਸਰਾ ਤੇ ਵੱਡੀ ਫੁੱਲ ਦੇ ਥਣ ਤਾਂ ਲੱਗਿਆ ਜਿਵੇਂ ਗੁੱਲੇ ਵਾਲਾ ਹਨਾ।
ਜਮਾ ਜਮਾ ਇਹ ਲਊ ਬਾਈ GuRi, 4 ਦਿਨ ਲੈ ਜੇ, 5 ਲੈ ਜੇ, ਪੂਰਾ ਫੁੱਲ ਲੇਵਾ ਭਰ ਜੂ ਠੋਸ ਜਮ।
ਠੀਕ ਆ। ਭਲਾ ਭਲਾ ਭੁਲਾ ਚੱਕੀ ਫਿਰਦੀ ਆ ਥਣਾਂ 'ਚ ਹਨਾ।
ਹਾਂ ਭਲਾ।
ਆ ਭਲਾ ਕਰੀ ਫਿਰਦੀ ਆ। ਚਵਾਈ ਤਾਂ ਇਹਦੀ ਉਹ ਸੱਜਣੀ ਲੈ ਲਿਓ ਜਿਹਨੂੰ ਇਹ ਕਹਿ ਲਈ ਵੀ ਚਵਾਈ ਵੀ ਨਹੀਂ ਕਰਨੀ ਆਉਂਦੀ, ਸਿੱਖੇ ਜਾਊਗਾ ਇਹਦੇ।
ਹਾਂ ਹਾਂ ਜਮਾ ਭੂ ਕਰ ਕੀ ਹੈ
ਘੁਮਾ ਲਾ ਭਲਵਾਨਾ ਇਹਦੇ ਉਤਲੇ ਬੰਨੇ ਦੀ ਘੁਮਾ ਲਾ। ਸੂਆ ਦੂਜਾ ਕਿੰਨੇ ਦਿਨ ਦੱਸਿਆ ਇਹਦੇ?
ਇਹਦੇ ਬਾਈ। ਲੈ ਜੂ 3 ਕੁ ਦਿਨ ਯਾਰ, 3 ਲੈ ਜੇ 4 ਲੈ ਜੇ।
ਇੱਕ ਗੱਲ ਆ ਵੀ ਸਰੀਰ ਦੀਆਂ ਬਾਲੀਆਂ ਕਹਿ ਲਈਏ ਕਾਇਮ ਨੇ, ਮਜ਼ਬੂਤ ਨੇ, ਢਾਂਚੇ ਦੀਆਂ ਕਹਿ ਲਈਏ।
ਸਰੀਰ ਦੇ ਬਾਈ ਮਜ਼ਬੂਤ। ਹਾਂ ਹਾਂ
ਘੁਮਾ ਦੇ ਘੁਮਾ ਦੇ ਕੇਰਾਂ ਹੋਰ ਐ ਕਿਹੜਾ ਥੱਕਦਾ। ਲੈ ਚੱਲ ਲੈ ਚੱਲ, ਇਹਨੂੰ ਲੈ ਚੱਲ। 4-5 ਦਿਨ ਕੱਢ ਦੂ ਬਾਈ।
ਹਾਂ, ਕੱਢ ਦੂ 4 ਦਿਨ ਦਾ।
ਕਿੰਨਾ ਕੁ ਦੁੱਧ ਦੱਸਿਆ ਇਹਦਾ?
ਦੁੱਧ ਬਾਈ ਇਹਦਾ 15.5 ਕਿਲੋ ਤੋਂ ਬਾਹਰ ਦੱਸਿਆ ਪਹਿਲਣ ਦਾ।
15.5 ਤੋਂ ਬਾਹਰ ਹੀ।
ਹਾਂ
ਕਿੰਨਾ ਕੁ ਮੰਨ ਕੇ ਲੈ ਜੇ ਭਰਾ ਕੋਈ?
ਬਾਈ, ਆਪਾਂ ਤਾਂ 16 ਹੀ ਕਹਾਂਗੇ ਅਗਲੇ।
ਠੀਕ ਆ। ਤੇ ਬਾਕੀ ਇੱਕ ਗੱਲ ਹੋਰ ਕਹਿਣਾ ਹੁੰਦਾ ਸੱਜਣੋ ਵੀ ਜਿਹੜੀ ਵੀ ਵੀਡੀਓ ਬਣਾਈ ਦੀ ਆ ਨਾ, ਉਹਦੇ 'ਚ ਇੱਕ ਗੱਲ ਖਾਸ ਕਹਿੰਦੇ ਹੁੰਦੇ ਆ ਵੀ ਜਿਹੜੇ ਵੀ ਸੱਜਣ ਨੇ ਬਾਈ ਪਸ਼ੂ ਲੈਣਾ, ਉਹਨੇ ਆਪਦੀ ਸਮਝ ਨਾਲ ਵੀ ਲੈਣਾ ਹਨਾ, ਵੀ ਮੇਰੇ ਘਰੇ ਆ ਕੇ 16 17 ਪਾ ਦੂ, ਮੇਰੇ ਘਰੇ ਆ ਕੇ 20 ਪਾ ਦੂ।
ਹਾਂ ਹਾਂ, ਆਪਦੀ ਪਰਖ ਨਾਲ ਜਾਵੇ ਯਾਰ ਬਾਈ ਬੰਦਾ। ਹਾਂ
ਆਪਣਾ ਕੰਮ ਹੁੰਦਾ ਤੁਹਾਨੂੰ ਚੰਗੇ ਤੋਂ ਚੰਗਾ ਪਸ਼ੂ ਦਿਖਾਉਣਾ, ਤੇ ਜਿਹੜੀਆਂ ਚੀਜ਼ਾਂ ਦੀ ਗਾਰੰਟੀ ਹੁੰਦੀ ਆ ਵੀ ਜਿਵੇਂ ਕਈ ਭਰਾ ਕਹਿੰਦੇ ਵੀ ਪੰਜਾਬ ਚੋਂ ਮੈਂ ਲੈ ਕੇ ਹਰੇਕ ਹਰਿਆਣੇ ਦੀ ਕਹਿੰਦਾ, ਉਹ ਚੀਜ਼ ਦੀ ਮੈਂ ਖਾਸ ਗਾਰੰਟੀ ਦਵਾਉਣਾ ਹੁੰਦਾ ਵੀਡੀਓ 'ਚ।
ਹਾਂ,
ਜਿਹੜਾ ਸੱਜਣ ਹਰਿਆਣੇ ਦੀ ਕਹਿੰਦਾ ਹੁੰਦਾ ਨਾ ਵੀ ਉਧਰ ਗੱਲ ਕਰਾ ਦਿਆਂਗੇ ਜਾਂ ਉਧਰ ਖੜੀ ਦੀ ਵੀਡੀਓ ਦਿਖਾ ਦਿਆਂਗੇ, ਉਹ ਚੀਜ਼ ਆਪਾਂ ਕਰਾ ਦਿੰਦੇ ਹੁੰਦੇ ਆ। ਜਿਵੇਂ ਇਹ ਵੀ ਬਟਨ ਵਾਲੇ ਲੇਵੇ ਵਾਲੀ ਝੋਟੀ ਆ ਗਈ ਤੇ ਬਿਲਕੁਲ ਸਾਫ਼ ਸੁਥਰੀ ਆ ਗਈ ਥੱਲੋਂ। ਇਹ ਇੱਥੋਂ ਕਰਾ ਦੀ ਆਰਡਰ ਚੈੱਕ, ਥਣਾਂ ਨੂੰ ਭਲਬਾਦੀ ਆ ਗਈ। ਸੂਆ ਇਹ ਵੀ ਦੂਜਾ। ਤੇ ਪੈਸੇ ਕਿੰਨੇ ਬਾਈ ਇਹਦੇ?
ਐਸਾ 1,80,000 ਰੁਪਇਆ ਬਾਈ।
180।
ਹਾਂ,
ਇਹਦਾ ਬਾਈ ਕਹਿੰਦਾ 180 ਤੇ ਆ ਗਈ ਜੈਡ ਬਲੈਕ ਹਨਾ ਪੂੰਝੜ ਤੱਕ।
ਜੈਡ ਬਲੈਕ, ਜੈਡ ਬਲੈਕ।
ਤੇ ਕੇਰਾਂ ਕਹਿ ਰਹੀ ਇੱਥੋਂ ਤਿੰਨਾਂ ਦੀ ਘੁਮਾ ਦੇ ਕੈਮਰਾ ਓਏ, ਤਿੰਨੀ ਕਰਾ ਦੇ ਚੈੱਕ, ਐਨ ਪਈਆਂ ਜਮਾਂ ਹਾਥੀਆਂ ਵਰਗੀਆਂ। ਤੇ ਹੁਣ ਆ ਜਾ ਇੱਧਰਲੇ ਬੰਨੇ, ਆ ਪਹਿਲਣ ਕੱਟੀ ਦਿਖਾ ਕੇ
ਇਹ 2 ਨੰਬਰ ਤੇ 3 ਨੰਬਰ ਇਹ ਵੀ ਇੱਕੇ ਘਰੋਂ ਆਈਆਂ।
ਹਾਂ, ਇਹ ਤੇ ਮਾਰ ਕੈਮਰਾ, ਨਾਲੇ ਗਾਂਹ ਵਾਲੇ ਬੰਨੇ ਇੱਥੋਂ ਆਰਡਰ ਕਰਾ ਦੇ ਚੈੱਕ ਇਹਦਾ ਵੀ ਗਾਂਹ ਵਾਲੇ ਬੰਨੇ ਆਰਡਰ ਕਿੰਨਾ ਬਣਿਆ ਪਿਆ। ਤੇ ਤੋਰ ਭਲਵਾਨ ਆ ਜਾ ਖੋਲ ਕੇ। ਸੂਆ ਇਹਦਾ
ਇਹਦਾ ਸੂਆ ਪਹਿਲਾ ਬਾਈ।
ਪਹਿਲਣ। ਇੱਥੋਂ ਕਰੀ ਇਹਦੇ ਕੱਦ ਦਾ ਆਈਡੀਆ ਵੀ ਕਰਾ ਦੀ ਓਏ, ਕਈ ਭਰਾ ਕਹਿੰਦੇ ਵੱਡੀ ਬੁੱਢੀ ਬਣਾਉਂਦੇ ਆ, ਇੱਥੋਂ ਦਿਖਾ ਦੀ। ਤੇ ਸਾਫ ਸੁਥਰੀ ਬਾਲੀ ਆ ਨਾ ਸ਼ੀਸ਼ੇ, ਇਹਦਾ ਪੱਗ ਬੰਨਣ ਵਾਲਾ ਕੰਮ ਹੀ ਆ, ਮਗਰ ਖੜ ਕੇ ਤੇਲ ਲਾ ਕੇ ਬਾਡੀ ਤੇ ਸ਼ੀਸ਼ੇ ਵਾਲਾ ਸਿਸਟਮ ਹੀ ਆ।
ਝੋਟੀ ਚੀਜ਼ ਹੈ ਬਾਈ ਇੱਕ ਯਾਰ, ਹਜੇ ਤਾਂ ਇਹ ਪਰਸੋਂ ਸੂਈ ਹੈ। ਹਾਂ, ਹਜੇ ਪਰਸੋਂ ਹੀ ਸੂਈ ਹੈ ਇਹ, ਖਾਲੀ ਕਰੀ ਅੱਜ ਤੜਕੇ ਆਪਾਂ ਬੋਲੇ ਚੋਂ 6 ਵਜੇ।
ਠੀਕ ਆ ਗੱਲ,
ਹਜੇ ਐ ਮੰਨੋ ਵੀ 6 ਕਿਹੜੇ ਵੇਲੇ ਵੱਜਣੇ ਆ।
ਠੀਕ ਆ ਗੱਲ।
ਤੇ ਭਾਂਡਾ ਦੇਖ ਲਓ ਡੰਗ ਤੇ ਤੁਸੀਂ, ਮਹਾ ਜਮਾ ਕਰਨੇ ਨੂੰ ਕੱਟਣ ਦੀ ਥਣ।
ਥਣ ਕੱਢਦੀ ਆ ਪਸਮਾ ਕੇ, ਤੇ ਸਾਫ਼ ਤਾਂ ਆਪਾਂ ਇਹ ਕਹਿ ਸਕਦੇ ਆ ਵੀ ਇਹਨਾਂ ਮੈਂ ਕਿਹਾ ਸਾਰੀਆਂ ਨਾਲੋਂ ਸਾਫ਼ ਜ਼ਿਆਦੇ ਆ ਬਾਡੀ ਦੀ।
ਹਾਂ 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 ਹਾਂ, ਕੱਟੀ ਬਾਈ ਦੰਦਾਂ 'ਚ ਹੋਏ ਇਹ, ਅਜੇ ਆਪਾਂ ਦੰਦ ਦੇਖੇ ਨਹੀਂ ਐਵੇਂ ਤੁਹਾਨੂੰ ਕਹਿ ਦਈਏ।
ਠੀਕ ਆ, ਠੀਕ ਆ, 4 ਦੇ ਲਗਭਗ ਹੋ ਸਕਦੀ ਆ।
ਹਾਂ ਹਾਂ,
ਠੀਕ ਆ ਗੱਲ। ਘੁਮਾ ਦੇ ਭਲਵਾਨਾ ਇਹਨੂੰ ਕੇਰਾਂ ਹੋਰ। ਬੱਚਾ ਕੀ ਆ?
ਬੱਚਾ ਕੱਟਿਆ ਬਾਈ ਇਹਦੇ ਮਗਰ।
ਸੂਈ ਇਹ ਕੱਲੀ ਆ ਲੜ ਚ ਨਾ।
ਹਾਂ, ਕੱਲੀ ਕੱਲੀ ਬਾਈ।
ਹਾਂ, ਔਲ ਫੋਲ ਤਾਂ ਨਹੀਂ ਮਨਾਉਂਦੀ?
ਨਾ ਨਾ, ਜਮੀ ਨਹੀਂ, ਪੂਰੀ ਠੰਡੀ ਸੀਲ ਮਿਲਣ ਨੂੰ।
ਠੀਕ ਆ ਗੱਲ, ਠੀਕ ਆ। ਖੁੱਲੀ ਖਾਲੀ ਰਹੀ ਹੋਈ ਆ ਨਾ।
ਹਾਂ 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 ਹਾਂ,
ਆ ਲੈ ਚੱਲ ਲੈ ਚੱਲ, ਘੁਮਾ ਲਾ ਘੁਮਾ ਲਾ ਇੱਥੋਂ। ਤੇ ਕੱਦ ਚੰਗਾ ਆ ਗਿਆ ਬਾਈ, ਕੱਦ ਆ ਗਿਆ ਸੱਜਣੋ, ਕਹਿ ਸਕਦਾ ਪਹਿਲਣ ਦੇ ਹਿਸਾਬ ਨਾਲ ਚੰਗਾ ਕੱਦ ਕਾਠ ਆ, ਲੰਬੀ ਵੀ ਫੁੱਲ ਆ ਗਈ।
ਕੱਦ ਚੰਗਾ।
ਤੇ ਬਾਕੀ ਇਹ ਕਹਿ ਸਕਦਾ ਜਿਵੇਂ ਘਰੇਲੂ ਸੱਜਣ ਕੋਲੋਂ ਆਈ ਹੁੰਦੀ ਆ ਵੀ ਤਲਿਆਰਾ ਪਾਇਆ ਨਹੀਂ ਹੁੰਦਾ ਨਾ, ਉਹ ਤਲਿਆਰੇ ਕਰਕੇ ਥੋੜੀ ਜਿਹੀ ਪਸ਼ੂ ਕਈ ਵਾਰੀ ਔਲ ਮਨਾਉਣ ਲੱਗ ਜਾਣਾ।
ਹੂੰ ਹੂੰ ਹਾਂ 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 ਹਾਂ, ਉਹ ਬਾਈ ਐ ਨਾ ਹਰਿਆਣੇ ਛੱਪੜਾਂ ਛੁੱਪੜਾਂ ਤੇ ਲੈ ਜਾਂਦੇ ਐ ਖੁੱਲੀਆਂ, ਤਾਂ ਕਰਕੇ ਧਲਿਆਰੇ ਦੀਆਂ ਮੰਨਦੀਆਂ ਥੋੜੀ ਜਿਹੀ।
ਠੀਕ ਹੈ, ਠੀਕ ਹੈ ਗੱਲ, ਠੀਕ ਹੈ ਗੱਲ। ਆ ਲੈ ਚੱਲ, ਸੁਭਾਅ ਦੀ ਠੰਡੀ ਆ ਨਾ।
ਹਾਂ ਹਾਂ, ਚਬਾਈ ਦੀ ਇੱਕ ਨੰਬਰ ਹੈ ਬਾਈ ਜਮਾ।
ਤੇ ਚਬਾਈ ਦੀ ਕਿਵੇਂ ਰਹੂਗੀ? ਮੋਟੀ ਜਮਾ। ਆ ਲੈ ਚੱਲ ਲੈ ਚੱਲ, ਇਹ ਇੱਥੋਂ ਮਾਰ ਦੀ ਗਰੀ ਕੈਮਰਾ ਤੇ ਗਾਂਹ ਵਾਲੇ ਬੰਨਿਓ ਦਿਖਾ ਦੀ ਆਰਡਰ ਕੁਆਲਿਟੀ, ਇੱਥੋਂ ਕਰਾ ਦੀ ਚੈੱਕ, ਗਾਂਹ ਵਾਲੇ ਬੰਨਿਓ ਆਰਡਰ ਕਰਾ ਦੀ ਚੈੱਕ ਤੇ ਪਛਾਣ ਵਾਲੇ ਬੰਨਿਓ ਕਰਾ ਦੀ ਚੈੱਕ।
ਹਾਂ, ਪੂਰੀ ਵਧੀਆ ਚਬਾਈ ਹੈ।
ਇਹ ਕਹਿ ਸਕਦਾ ਵੀ ਇੱਥੋਂ ਲੇਵਾ ਐਨ ਆ ਗਿਆ ਜਮਾ ਫਾਸਮਾ ਲੇਵਾ ਕਹਿ ਲਈਏ, ਠੋਸ ਲੇਵਾ। ਇਹ ਇੱਥੋਂ ਦਿਖਾ ਦੇ। ਤੇ ਸੁਭਾਅ ਦੀ ਆ ਗਈ ਠੰਡੀ। ਲੈ ਰੋਕੀ ਰੋਕੀ ਇੱਕ ਮਿੰਟ, ਇਹ ਰੋਕ ਲੈ ਰੋਕ ਲੈ ਰੋਕ ਲੈ, ਇਹ ਇੱਥੋਂ ਕਰਾ ਦੀ ਗਰੀ ਚੈੱਕ।
ਫਿਕਸ ਆਰਡਰ ਦੀ ਹੈ ਬਾਈ ਯਾਰ ਜਮਾ।
ਲੈ ਲੈ ਉਹ ਸਿਸਟਮ ਨਹੀਂ ਹੈਗਾ ਹਿੱਲਣ ਜੁੱਲਣ ਵਾਲਾ, ਜਿਵੇਂ ਪਹਿਲਣ ਕੱਟੀ ਆ ਹਿੱਲਣ ਜੁੱਲਣ ਵਾਲਾ ਸੀਨ ਨਹੀਂ ਹੈਗਾ।
ਨਾ ਨਾ, ਹਿੱਲਣ ਵਾਲੀ ਤਾਂ ਜਾਤ ਹੀ ਨਹੀਂ ਬਾਈ ਇਹ।
ਲੈ ਚੱਲ ਬਾਈ ਇਹਨੂੰ। ਕਿੰਨਾ ਕੁ ਦੁੱਧ ਪਾ ਸਕਦੀ ਆਈਡੀਆ?
ਬਟ ਦੁੱਧ ਬਾਈ 15 ਕਿਲੋ ਦੇ ਦੂ ਮੇਰੇ ਹਿਸਾਬ ਨਾਲ।
ਅੱਜ ਕਿੰਨਾ ਇਹਦੇ ਕੋਲੇ?
ਅੱਜ ਇਹਦੇ ਕੋਲੇ 9 ਦੇ ਤੇ 10 ਦੇ ਸਨ ਸਨ 9.5 ਵੀ ਹੋ ਸਕਦਾ ਹੈ ਤੇ 10 ਵੀ ਹੋ ਨਾ, 9 ਤੋਂ ਬਾਹਰ ਬਾਹਰ ਹੈ।
9 ਤੋਂ ਘੱਟਦਾ ਤਾਂ ਨਹੀਂ? 9 ਤੋਂ ਬਾਹਰ ਹੀ ਆ, 9 ਤੋਂ 10 ਦੇ ਵਿੱਚ।
ਹਾਂ ਹਾਂ,
ਖਾਲੀ ਕਦੋਂ ਕਰੀਏ?
ਖਾਲੀ ਇਹ ਕੱਲ੍ਹ ਹੀ ਕਰੀਏ ਬਈ।
ਓਕੇ, ਅੱਜ ਦੂਜਾ ਦਿਨ ਆ ਕਿ ਤੀਜਾ?
ਅੱਜ ਤੀਜਾ ਬਈ।
ਤੀਸਰਾ ਦਿਨ। ਠੀਕ ਆ। ਪਹਿਲਾਂ ਨੂੰ ਤਾਂ ਉਹੀ ਗੱਲ ਆ ਵੀ ਜੇ ਪਹਿਲੇ ਡੰਗ ਹੀ ਖਾਲੀ ਕਰਦੇ, ਜਿੰਨੀ ਇਹਨੂੰ ਖਾਲੀ ਕਰਾਂਗੇ ਓਨੀ ਬਣਨ ਵਾਲੀ ਆ।
ਹਾਂ, ਹੁਣ ਨਹੀਂ ਬਣੂ।
ਆ ਜਿੱਥੇ ਹੱਥ ਫੇਰਦੇ ਨੇ ਉੱਥੇ ਹੀ ਖੜ ਜਾਂਦੀ ਆ।
ਇਹਦਾ ਬਾਈ ਹਰਿਆਣੇ ਵਾਲਿਆਂ ਦੀ ਕਹਾਵਤ ਕਹਿੰਦੇ 40 ਦਿਨ ਦੁੱਧ ਵਧੀ ਜਾਂਦੀਆਂ ਪਹਿਲਾਂ ਝੋਟੀਆਂ।
ਪਹਿਲਣਾ ਤਾਂ ਆਪਣੇ ਵੀ 40 45 ਵੱਧਦੀਆਂ ਬਾਈ, ਪਹਿਲਣਾ 40 45 ਤੱਕ, ਤੇ ਸੂਇਆਂ 'ਚ ਜਿਹੜੀ ਝੋਟੀ ਹਰਿਆਣੇ ਵਾਲਿਆਂ ਦੀ ਆ ਜਾਂਦੀ ਆ ਉਹ ਵੱਧਦੀ ਰਹਿੰਦੀ ਆ ਸੱਜਣੋ 25 ਤੋਂ 30 ਦਿਨ ਤੱਕ।
ਹਾਂ ਹਾਂ ਹਾਂ,
ਇਹਦਾ ਕੀ ਰੇਟ ਰਹੂਗਾ ਬਾਈ?
ਇਹਦਾ 1,70,000 ਰੁਪਇਆ ਬਾਈ।
ਇਹਦਾ ਬਾਈ ਕਹਿੰਦਾ ਲੈਣਾ 1,70,000। ਨੰਬਰ ਬੋਲ ਦਿਓ ਜੀ।
ਨੰਬਰ ਆਪਣਾ ਹੈਗਾ ਬਾਈ 83607 38157।
ਹਾਂਜੀ,
ਬਾਕੀ
83607 38157।
ਹਾਂ, ਬਾਕੀ ਬਾਈ GuRi ਗੱਲ ਹੋਰ ਹੈ ਵੀ ਵਿੱਚ ਨਾ ਬੰਦੇ ਕਮੈਂਟਾਂ 'ਚ ਕਰਨ ਲੱਗ ਜਾਂਦੇ ਯਾਰ ਦੁੱਧ ਦਾ ਗੱਪ ਆਏ ਉਹ।
ਹਾਂਜੀ,
ਆਪਾਂ ਨੂੰ ਬਾਈ ਜਿਹੜੀ ਡਿਟੇਲ ਅਗਲਾ ਮਗਰੋਂ ਦੱਸਦਾ, ਆਪਾਂ ਉਹੀ ਡਿਟੇਲ ਦਿੰਨੇ ਆ।
ਠੀਕ ਹੈ, ਠੀਕ ਹੈ ਗੱਲ
ਵੱਧ ਚੜ ਕੇ ਆਪਾਂ ਨਾ ਘੱਟ ਕੇ ਨਾ ਵੱਧ ਕੇ ਆਪਾਂ ਡਿਟੇਲ ਨਹੀਂ ਦਿੰਦੇ।
ਵੀ ਜਿਹੜਾ ਸੱਜਣਾ ਲੈ ਕੇ ਜਾਊ ਆਪਦੀ ਜੱਜਮੈਂਟ ਦੇ ਹਿਸਾਬ ਨਾਲ ਪਸ਼ੂ ਲਿਆ ਸਕਦਾ।
ਹਾਂ, ਜਿੰਨੀ ਆਪਾਂ ਨੂੰ ਮਗਰੋਂ ਡਿਟੇਲ ਹੋਊ ਆਪਾਂ ਉਨੀ ਦੱਸਾਂਗੇ, ਵੱਧ ਘੱਟ ਨਹੀਂ ਦੱਸਦੇ ਆਪਾਂ।
ਠੀਕ ਹੈ ਗੱਲ। ਤੇ ਪਹਿਲਾਂ ਲਾਸਟ ਕੱਟੀ ਨੂੰ ਬੱਚਾ ਬਾਈ ਲਾਈ ਜਾਂਦਾ ਤੇ ਬੱਚਾ ਲਾ ਕੇ ਵੀ ਚੈੱਕ ਕਰਾ ਦਾਂਗੇ। ਲੈ ਸੱਜਣੋ, ਬੱਚਾ ਲਾ ਕੇ ਚੈੱਕ ਕਰਾਤੀ, ਕਿਉਂਕਿ ਥਣ ਪਸਮਾ ਦਾ ਪਤਾ ਲੱਗ ਜਾਂਦਾ ਵੀ ਥਣ ਝੋਟੀ ਕਿੱਦਾਂ ਦਾ ਬਣਾਉਂਦੀ ਆ। ਇੱਥੋਂ ਕਰਾ ਦੇਂਗੇ ਰੀ ਚੈੱਕ। ਇਹਦਾ ਕੀ ਰੇਟ ਦੱਸਿਆ ਸੀ ਬਾਈ?
ਇਹਦਾ 170 ਬਾਈ।
1,70,000। ਮਾਨ ਤਾਨ ਛੋਟ ਛੱਪਾ ਹੋ ਜੂ।
ਹਾਂ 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 ਬਾਈ ਹਾਂ।
ਠੀਕ ਹੈ ਗੱਲ। ਤੇ ਝੋਟੀਆਂ ਸੱਜਣੋ ਬਾਈ ਹੋਰਾਂ ਕੋਲੇ ਚਾਰ ਦਿਖਾਤੀਆਂ, ਇੱਕ ਦਿਖਾਤੀ ਪਹਿਲਣ, ਦੋ ਦੂਜੇ ਸੂਏ ਤੇ ਇੱਕ ਤੀਜੇ ਸੂਏ ਫੁੱਲ ਰਿਕਾਰਡ ਵਾਲੀ ਝੋਟੀ। ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਜਿਹੜਾ ਵੀ ਪਸ਼ੂ ਪਸੰਦ ਆਊਗਾ ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਲੈ ਜਿਓ। ਧੰਨਵਾਦ।